ਸਵੇਰ ਦੇ ਪੰਜ ਵੱਜ ਗਏ ਜੀ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆਪਾਂ ਸੁਬਾਹ ਪਹਿਲਾਂ ਚਾਹ ਹੀ ਬਣਾਵਾਂਗੇ ਤੇ ਉਸ ਤੋਂ ਬਾਅਦ ਬੱਚਿਆਂ ਦਾ ਜਿਹੜਾ ਹੈਗਾ ਰੋਟੀ ਵਗੈਰਾ ਸਬਜ਼ੀ ਸਾਰੀ ਆਪਾਂ ਤਿਆਰ ਕਰਾਂਗੇ। ਪਹਿਲਾਂ ਆਪਾਂ ਨਾ ਚਾਹ ਦੇ ਵਿੱਚ ਥੋੜ੍ਹਾ ਜਿਹਾ ਗੁੜ ਪਾਉਂਦੇ ਹਾਂ। ਥੋੜ੍ਹਾ ਜਿਹਾ ਆਪਾਂ ਗੁੜ ਪਾ ਲਿਆ ਤੇ ਹੁਣ ਆਪਾਂ ਚਾਹ ਪੱਤੀ ਪਾ ਲੈਂਦੇ ਹਾਂ। ਥੋੜ੍ਹੀ ਜਿਹੀ ਆਪਾਂ ਚੀਨੀ ਪਾ ਲਾਂਗੇ। ਸਵੇਰੇ ਸਵੇਰੇ ਨਾ ਪਹਿਲਾਂ ਉੱਠ ਕੇ ਮੈਂ ਫਰੈਸ਼ ਹੋ ਕੇ ਉਸ ਤੋਂ ਬਾਅਦ ਕੀ ਨਾਮ ਚਾਹ ਧਰ ਲੈਂਦੀ ਹਾਂ। ਚਾਹ ਧਰ ਕੇ ਫਿਰ ਨਾਲ ਮੈਂ ਬੱਚਿਆਂ ਦੀ ਸਬਜ਼ੀ ਦਾ ਬਣਾਉਣ ਲੱਗ ਜਾਂਦੀ ਹਾਂ। ਥੋੜ੍ਹੀ ਜਿਹੀ ਸੌਂਫ ਪਾ ਲਾਂਗੇ ਇਹਦੇ ਵਿੱਚ ਚਾਹ ਦੇ। ਪੌਣੇ ਕੁ ਪੰਜ ਵਜੇ, ਪੰਜ ਪੌਣੇ ਪੰਜ ਵਜੇ ਜਾਂ ਸਾਢੇ ਚਾਰ ਮੈਂ ਉੱਠ ਖੜ੍ਹਦੀ ਹੁੰਦੀ ਹਾਂ। ਅੱਜ ਮੈਂ ਪੌਣੇ ਪੰਜ ਉੱਠੀ ਸੀ। ਅਤੇ ਹੁਣ ਆਪਾਂ ਇੱਧਰ ਬੱਚਿਆਂ ਵਾਸਤੇ ਭਿੰਡੀਆਂ ਦੀ ਸਬਜ਼ੀ ਬਣਾਉਂਦੇ ਹਾਂ, ਉਹਨਾਂ ਨੇ ਸਕੂਲ ਜਾਣਾ। ਥੋੜ੍ਹਾ ਜਿਹਾ ਜੀਰਾ ਪਾ ਲਾਂਗੇ, ਤੇਲ ਪਾ ਲਿਆ, ਜੀਰਾ ਪਾ ਲਾਂਗੇ ਥੋੜ੍ਹਾ ਜਿਹਾ। ਭਿੰਡੀਆਂ ਮੈਂ ਰਾਤ ਨੂੰ ਹੀ ਕੱਟ ਕੇ ਅਤੇ ਫਰਿੱਜ ਦੇ ਵਿੱਚ ਰੱਖ ਲਈਆਂ ਸੀਗੀਆਂ। ਏਅਰ ਟਾਈਟ ਡੱਬੇ ਦੇ ਵਿੱਚ ਬੰਦ ਕਰਕੇ ਰੱਖ ਦਿੰਦੀ ਹਾਂ, ਕਿਉਂ ਫਿਰ ਸੁਬਾਹ ਸੁਬਾਹ ਤਾਂ ਕੱਟੀਆਂ ਨਹੀਂ ਜਾਂਦੀਆਂ ਹੈਗੀਆਂ ਉਸ ਟਾਈਮ। ਅਤੇ ਇਹ ਹੁਣ ਆਪਾਂ ਭਿੰਡੀਆਂ ਪਾ ਲੈਂਦੇ ਹਾਂ। ਅਤੇ ਪਿਆਜ਼ ਮੈਂ ਸੁਬਾਹ ਹੀ ਕੱਟਦੀ ਹੁੰਦੀ ਹਾਂ, ਪਿਆਜ਼ ਨਹੀਂ ਮੈਂ ਰਾਤ ਨੂੰ ਕੱਟ ਕੇ ਰੱਖਦੀ ਹੁੰਦੀ, ਕਿਉਂਕਿ ਪਿਆਜ਼ ਦੇ ਵਿੱਚ ਨਾ ਬੈਕਟੀਰੀਆ ਪੈਦਾ ਹੋ ਜਾਂਦੇ ਆ। ਇਸ ਕਰਕੇ ਨਾ ਉਹਨੂੰ ਸੁਬਾਹ ਹੀ ਕੱਟਿਆ ਕਰੋ ਜਦੋਂ ਤੁਸੀਂ ਪਾਉਣੇ ਆ, ਉਸ ਤੋਂ ਪਹਿਲਾਂ ਨਾ ਕੱਟਿਆ ਕਰੋ। ਪਿਆਜ਼ ਆਪਾਂ ਪਿਆਜ਼ ਆਪਾਂ ਛਿੱਲ ਲਏ ਅਤੇ ਇਹਨੂੰ ਹੁਣ ਆਪਾਂ ਨਾ ਪਿਆਜ਼ ਨੂੰ ਨਾਲ ਨਾਲ ਹੀ ਕੱਟ ਲਾਂਗੇ। ਮੋਟੀ ਮੋਟੀ ਵੱਟ ਕੱਟਣੇ ਆ ਆਪਾਂ। ਉਧਰ ਸਬਜ਼ੀ ਬਣੀ ਜਾਂਦੀ, ਉਧਰ ਚਾਹ ਬਣੀ ਜਾਂਦੀ ਆਪਣੀ, ਕਿਉਂਕਿ ਸਵੇਰੇ ਨਾ ਬਹੁਤ ਜ਼ਿਆਦਾ ਕਾਹਲ ਹੁੰਦੀ ਆ। ਸਾਢੇ ਛੇ ਵਜੇ, ਛੇ ਵੀਹ 'ਤੇ ਜਾਂ ਸਾਢੇ ਛੇ ਵਜੇ ਨਾ ਬੱਚਿਆਂ ਦੀ ਵੈਨ ਆ ਜਾਂਦੀ ਆ ਅਤੇ ਉਸ ਤੋਂ ਪਹਿਲਾਂ ਪਹਿਲਾਂ ਆਪਾਂ ਸਾਰਾ ਤਿਆਰ ਕਰਨਾ ਹੁੰਦਾ। ਅਤੇ ਬੱਚਿਆਂ ਨੂੰ ਮੈਂ ਉਠਾ ਚੁੱਕੀ ਹਾਂ ਅਤੇ ਬੱਚੇ ਨਹਾਉਣ ਲੱਗ ਆਪੋ ਆਪਣੇ ਬਾਥਰੂਮ 'ਚ ਜਾ ਕੇ ਨਹਾ ਲੈਣਗੇ ਅਤੇ ਉਸ ਤੋਂ ਬਾਅਦ ਫਿਰ ਉਹ ਚਾਹ ਵਗੈਰਾ ਸਾਰਾ ਚਾਹ ਚੂਹ ਪੀ ਲੈਣਗੇ। ਅਤੇ ਆਪਾਂ ਨਾ ਹੁਣ ਸਬਜ਼ੀ ਨੂੰ ਹਿਲਾ ਦਿੰਦੇ ਹਾਂ। ਥੋੜ੍ਹੀ ਜਿਹੀ ਨਾ ਸਲੋਅ ਅੱਗ ਦੇ ਉੱਤੇ ਬਣਾ ਬਣਾਉਣੀ ਚਾਹੀਦੀ ਹੈ ਸਬਜ਼ੀ, ਭਿੰਡੀ ਮੱਚ ਜਾਂਦੀ ਆ। ਅਤੇ ਇੱਧਰ ਆਪਾਂ ਦੁੱਧ ਪਾ ਦਿੰਦੇ ਹਾਂ ਚਾਹ 'ਚ, ਨਾਲ ਨਾਲ ਆਪਾਂ ਭਿੰਡੀਆਂ ਦੀ ਸਬਜ਼ੀ ਬਣਾ ਲੈਂਦੇ ਹਾਂ।
ਹੁਣ ਅੱਧੀਆਂ ਅੱਧ ਰਿੱਝੀਆਂ ਭਿੰਡੀਆਂ ਹੋ ਗਈਆਂ ਅਤੇ ਵਿੱਚ ਆਪਾਂ ਪਿਆਜ਼ ਪਾ ਲਾਂਗੇ, ਨਾਲ ਹੀ ਇਹ ਪਿਆਜ਼ ਭੁੰਨੇ ਜਾਣਗੇ, ਕਿਉਂਕਿ ਪਿਆਜ਼ ਫਿਰ ਆਪਾਂ ਜ਼ਿਆਦਾ ਜੇ ਨਾਲ ਹੀ ਪਾਉਂਦੇ ਹਾਂ ਨਾ ਤਾਂ ਪਿਆਜ਼ ਜਲਦੀ ਉਹ ਮੱਚ ਜਾਂਦੇ ਆ। ਅਤੇ ਇੱਧਰ ਆਪਾਂ ਹੁਣ ਤਵਾ ਰੱਖ ਲੈਂਦੇ ਹਾਂ ਅਤੇ ਚਾਹ ਢੱਕ ਦਿੰਦੇ ਹਾਂ, ਬੱਚੇ ਆ ਕੇ ਆਪਣੀ ਆਪਣੀ ਚਾਹ ਲੈ ਲੈਣਗੇ। ਕਈ ਵਾਰੀ ਤਾਂ ਪੀ ਲੈਂਦੇ ਅਤੇ ਕਈ ਵਾਰੀ ਕਹਿ ਦਿੰਦੇ ਮੰਮਾ ਨਹੀਂ ਪੀਣੀ ਗੀ। ਮੈਂ ਬਣਾ ਲੈਂਦੀ ਹੁੰਦੀ ਹਾਂ, ਜੇ ਪੀਣੀ ਹੋਈ ਤਾਂ ਪੀ ਲੈਣਗੇ, ਜੇ ਨਾ ਪੀਣੀ ਹੋਈ ਕਹਿਣਗੇ ਮੈਂ ਪੀਣੀ। ਕਿਉਂਕਿ ਦਹੀਂ ਨਾਲ ਹੀ ਥੋੜ੍ਹਾ ਜਿਹਾ ਪਰੌਂਠਾ ਖਾ ਕੇ ਚਲੇ ਜਾਂਦੇ ਆ ਅੱਧਾ ਕੁ, ਜ਼ਿਆਦਾ ਤਾਂ ਖਾਂਦੇ ਨਹੀਂ ਹੈਗੇ ਸਵੇਰੇ ਸਵੇਰੇ ਤਾਂ। ਹੁਣ ਆਪਾਂ ਇਹਦੇ ਵਿੱਚ ਨਮਕ, ਮਿਰਚ, ਹਲਦੀ, ਮਸਾਲਾ ਸਾਰਾ ਕੁਛ ਪਾ ਦਿੰਦੇ ਹਾਂ। ਸਬਜ਼ੀ ਆਲਮੋਸਟ ਬਣ ਹੀ ਗਈ ਹੈ, ਬਸ ਇਹਨੂੰ ਦੋ ਕੁ ਮਿੰਟ ਸੇਕ ਦਵਾ ਲਾਂਗੇ ਤਾਂ ਜੋ ਇਹਦੇ ਵਿੱਚ ਮਸਾਲਾ ਨਾ ਚੰਗੀ ਤਰ੍ਹਾਂ ਰਸ ਜਾਵੇ। ਅਤੇ ਅੱਗ ਆਪਾਂ ਬਿਲਕੁਲ ਘੱਟ ਕਰ ਲਾਂਗੇ। ਇੱਧਰ ਆਪਾਂ ਪਰੌਂਠਾ ਵੀ ਪਾ ਤਾ ਵੇਲ ਕੇ, ਨਾਲ ਨਾਲ ਆਪਾਂ ਸਬਜ਼ੀ ਬਣਾ ਕੇ ਪਰੌਂਠੇ ਬਣਾ ਲਾਂਗੇ। ਘਿਓ ਲਾ ਤਾ ਆਪਾਂ। ਮੈਂ ਨਾ ਘਿਓ ਥੋੜ੍ਹਾ ਘੱਟ ਲਾਉਂਦੀ ਹੁੰਦੀ ਹਾਂ, ਉਸ ਹਲਕਾ ਜਿਹਾ ਲਾਉਂਦੀ ਹੁੰਦੀ ਹਾਂ। ਉਸ ਤੋਂ ਬਾਅਦ ਨਾ ਮੈਂ ਜਦੋਂ ਇਹਨਾਂ ਬੱਚਿਆਂ ਦੇ ਪਰੌਂਠੇ ਆ ਉਹਦੇ ਵਿੱਚ ਰੱਖਦੀ ਅਤੇ ਉਹਦੇ ਨਾਲ ਉੱਤੇ ਨਾ ਮੈਂ ਦੇਸੀ ਘਿਓ ਚੰਗੀ ਤਰ੍ਹਾਂ ਲਾ ਦਿੰਦੀ ਹੁੰਦੀ ਹਾਂ, ਵੀ ਉਹ ਫਿਰ ਉਹਦੇ ਉੱਤੇ ਤਾਂ ਮੱਚ ਜਾਂਦਾ ਤਲੇ ਤਵੇ ਦੇ ਉੱਤੇ ਤਾਂ। ਅਤੇ ਤਲੇ ਜਿਹੜੇ ਪਰੌਂਠੇ ਆ ਨਾ ਉਹ ਜ਼ਿਆਦਾ ਵਧੀਆ ਵੀ ਨਹੀਂ ਰਹਿੰਦੇ ਗਰਮੀ 'ਚ। ਹਲਕਾ ਜਿਹਾ ਲਾਉਂਦੀ ਹੁੰਦੀ ਮੈਂ ਤਵੇ 'ਤੇ ਇੱਧਰ ਨੂੰ, ਅਤੇ ਬਾਅਦ ਵਿੱਚ ਮੈਂ ਉਹਨਾਂ ਨੂੰ ਰੋਟੀਆਂ ਦੇ ਉੱਤੇ ਚੰਗੀ ਤਰ੍ਹਾਂ ਪਰੌਂਠਿਆਂ ਦੇ ਉੱਤੇ ਤੇਲ ਲਾ ਦਿੰਦੀ ਹੁੰਦੀ ਹਾਂ। ਇੱਧਰ ਆਪਾਂ ਸਬਜ਼ੀ ਪਾ ਲਈ ਟਿਫਨਾਂ ਦੇ ਵਿੱਚ ਅਤੇ ਟਿਫਨ ਆਪਾਂ ਤਿਆਰ ਕਰਦੇ ਹਾਂ, ਇਹਦੇ ਵਿੱਚ ਰੋਟੀ ਪਾ ਲਈ।
ਜਲਦੀ ਜਲਦੀ ਕਰ ਲੈ, ਜਲਦੀ ਕਾਹਤੋਂ ਕਰ
ਉਂਝ ਤਾਂ ਮੈਂ ਵੈਸੇ ਨਾ ਸੂਤੀ ਕੱਪੜਾ ਜਿਹੜਾ ਹੈਗਾ ਪੋਣੇ ਉਹ ਬਣਾਏ ਹੋਏ ਆ, ਉਹਦੇ ਵਿੱਚ ਪਾਉਂਦੀ ਹੁੰਦੀ ਹਾਂ। ਹੁਣ ਗਰਮੀ ਕਰਕੇ ਨਾ ਥੋੜ੍ਹਾ ਜਿਹਾ ਉਹਦੇ ਵਿੱਚ ਇਹ ਹੁੰਦਾ ਕਿ ਜ਼ਿਆਦਾ ਪਸੀਨਾ ਆ ਜਾਂਦਾ ਨਾ ਤਾਂ ਰੋਟੀ ਗਿੱਲੀ ਹੋ ਜਾਂਦੀ ਹੈ, ਇਸ ਕਰਕੇ ਫਿਰ ਮੈਂ ਇਹਦੇ ਵਿੱਚ ਪਾ ਦਿੰਦੀ ਹਾਂ ਇਸ ਪੇਪਰ ਦੇ ਵਿੱਚ। ਅਤੇ ਸਰਦੀਆਂ ਦੇ ਵਿੱਚ ਫਿਰ ਉਹਦੇ ਵਿੱਚ ਹੀ ਪਾਉਂਦੀ ਹੁੰਦੀ ਹਾਂ ਤਕਰੀਬਨ, ਨਾਲੇ ਇਹ ਸਿਹਤ ਵਾਸਤੇ ਚੰਗੇ ਵੀ ਨਹੀਂ ਹੁੰਦੇ ਗੇ ਅਤੇ ਪੋਣਾ ਵਧੀਆ ਰਹਿੰਦਾ। ਹੁਣ ਆਪਾਂ ਬੱਚਿਆਂ ਨੂੰ ਦੋਨਾਂ ਦੇ ਟਿਫਨ ਕਰਤੇ ਤਿਆਰ, ਚਮਚ ਪਾ ਦਿੰਦੀ ਹਾਂ ਵਿੱਚ। ਚਲੋ ਜੀ, ਇੱਕ ਦਾ ਹੋ ਗਿਆ ਟਿਫਨ ਤਿਆਰ, ਇੱਕ ਦਾ ਆਪਾਂ ਪਾਣੀ ਭਰ ਕੇ ਰੱਖਤਾ, ਉਹ ਕੈਮੀ ਨੇ ਭਰਤਾ ਸੀ ਪਾਣੀ।
ਬੋਤਲਾਂ ਵੀ ਹੈਗੀਆਂ।
ਟਿਫਨ ਤਿਆਰ ਹੋ ਕੇ ਅਤੇ ਹੁਣ ਨਾ ਮੈਂ ਚਾਹ ਚੂਹ ਪੀ ਲਈ। ਚਾਹ ਪੀ ਕੇ ਅਤੇ ਉਸ ਤੋਂ ਬਾਅਦ ਮੈਂ ਅੰਦਰ ਸਾਰੇ ਝਾੜੂ ਮਾਰ ਲਿਆ ਅਤੇ ਹੁਣ ਆਪਾਂ ਇੱਧਰੋਂ ਬਾਹਰੋਂ ਮਾਰ ਲਾਂਗੇ। ਬਾਹਰੋਂ ਅੱਗੋਂ ਵਿਹੜਾ ਕੱਚਾ ਹੋਣ ਕਰਕੇ ਨਾ ਅਤੇ ਮਿੱਟੀ ਵੀ ਕਾਫੀ ਹੋ ਜਾਂਦੀ ਆ ਆਪਣੀ। ਨਾਲੇ ਸੁਬਾਹ ਸ਼ਾਮ ਆਪਾਂ ਝਾੜੂ ਮਾਰਦੇ ਹਾਂ ਅਤੇ ਫਿਰ ਵੀ ਮਿੱਟੀ ਹੋ ਜਾਂਦੀ ਹੈ, ਕਿਉਂਕਿ ਹੁਣ ਤਾਂ ਗਰਮੀ ਦੇ ਵਿੱਚ ਹਵਾ ਵਗਦੀ ਹੈ ਅਤੇ ਮਿੱਟੀ ਮਿੱਟੀ ਹੋ ਜਾਂਦੀ ਹੈ। ਮੇਰਾ ਜਿੰਨਾ ਨੀਚੇ ਹੈਗਾ ਝਾੜੂ ਮਾਰਨ ਦਾ, ਓਨਾ ਹੀ ਉੱਪਰ ਆ, ਕਿਉਂਕਿ ਉੱਪਰ ਵੀ ਪੱਥਰ ਹੀ ਲੱਗਿਆ ਅਤੇ ਉੱਪਰ ਵੀ ਓਨਾ ਹੀ ਝਾੜੂ, ਉੱਪਰ ਦਾ ਝਾੜੂ ਪੋਚਾ ਓਨਾ ਹੀ ਉੱਪਰ ਦਾ ਹੋ ਜਾਂਦਾ, ਓਨਾ ਹੀ ਨੀਚੇ ਦਾ ਹੋ ਜਾਂਦਾ।
ਕਰਨਾ ਦੋਨਾਂ ਟਾਈਮਾਂ ਦਾ ਹੀ ਪੈਂਦਾ। ਪਹਿਲਾਂ ਸੁਬਾਹ ਦਾ ਜਾਂ ਤਾਂ ਇੱਥੇ ਪਹਿਲਾਂ ਸੁਬਾਹ ਮਾਰ ਦਿੰਦੀ ਹੁੰਦੀ ਝਾੜੂ, ਅਤੇ ਫਿਰ ਉਸ ਤੋਂ ਬਾਅਦ ਮੈਂ ਉੱਪਰ ਤਾਂ ਸਾਰੇ ਝਾੜੂ ਮਾਰ ਕੇ ਅਤੇ ਫਿਰ ਉਸ ਤੋਂ ਬਾਅਦ ਦਸ ਮਿੰਟ ਸਾਹ ਲੈ ਕੇ ਫਿਰ ਪੋਚਾ ਪੋਚਾ ਲਾ ਲੈਂਦੀ ਹਾਂ। ਪੋਚਾ ਲਾ ਕੇ ਝਾੜ ਪੂੰਝ ਵੀ ਕਰਨੀ ਹੁੰਦੀ ਆ, ਉਹ ਵੇਲੇ ਕੁ ਵੇਲੇ ਜਿਵੇਂ ਹੁੰਦਾ, ਜਿਵੇਂ ਅੱਜ ਤਾਂ ਹਵਾ ਜ਼ਿਆਦਾ ਵਗਦੀ ਸੀ, ਹੁਣ ਹੀ ਸਾਫ਼ ਕਰੂੰਗੀ ਮੈਂ। ਅਤੇ ਜੇ ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਥੋੜ੍ਹੀ ਜਿਹੀ ਘੱਟ ਹਵਾ ਵਗੀ ਹੁੰਦੀ ਤਾਂ ਫਿਰ ਮੈਂ ਇਸ ਤਰ੍ਹਾਂ ਕਰਦੀ ਹੁੰਦੀ, ਜੇ ਜ਼ਿਆਦਾ ਮਿੱਟੀ ਨਾ ਹੋਵੇ ਨਾ ਬੂਹਿਆਂ ਦੇ ਉੱਤੇ, ਤਾਂ ਫਿਰ ਮੈਂ ਨਾ ਇੱਕ ਵਾਰੀ ਪੋਚਾ ਵਗੈਰਾ ਲਾ ਕੇ ਸਾਹ ਲੈ ਕੇ ਅਤੇ ਫਿਰ ਹੌਲੀ ਹੌਲੀ ਜਿਵੇਂ ਉਹ ਮੈਂ ਕੀ ਨਾਮ ਜਿਹੜੇ ਹੈਗੇ ਗੇਟ ਉਹਨਾਂ ਦੇ ਉੱਤੇ ਮਾਰਦੀ ਮਾਰਤਾ, ਲੀਰ ਮਾਰਤੀ ਉਹਨਾਂ ਦੇ ਉੱਤੇ, ਸਾਫ਼ ਹੋ ਜਾਂਦੇ ਆ। ਅਤੇ ਜਿਵੇਂ ਪੌੜੀਆਂ ਕੋਲੇ ਆ, ਇੱਥੇ ਮਾਰਤਾ, ਉਹ ਸਾਰਾ ਫਿਰ ਹੌਲੀ ਹੌਲੀ ਇਸ ਤਰ੍ਹਾਂ ਕੀ ਨਾਮ ਹੋਈ ਜਾਂਦਾ। ਇਹ ਤਾਂ ਨਹੀਂ ਹੈਗਾ ਕਿ ਵੀ ਮੈਂ ਸਾਰਾ ਇੱਕਦਮ ਤਾਂ ਸਫਾਈ ਹੁੰਦੀ ਨਹੀਂ ਹੈਗੀ, ਡਿਵਾਈਡ ਕਰ ਲੈਂਦੀ ਹੁੰਦੀ ਹਾਂ ਅਤੇ ਸਫਾਈ ਹੋ ਜਾਂਦੀ। ਕਿਉਂ ਉੱਪਰ ਨੀਚੇ ਦਾ ਜਿਹੜਾ ਹੈਗਾ ਪੋਚਾ ਉਹ ਤਾਂ ਸੁਬਾਹ ਹੀ ਲੱਗਦਾ, ਕਿਉਂਕਿ ਸੁਬਾਹ ਸੁਬਾਹ ਧੁੱਪ ਜ਼ਿਆਦਾ ਹੋ ਜਾਂਦੀ ਹੈ, ਉੱਪਰ ਤਾਂ ਲੱਗਦਾ ਹੀ ਨਹੀਂ ਹੈਗਾ ਅਤੇ ਇੰਨੀ ਆਪਣੇ ਗੰਦ ਤਾਂ ਜ਼ਿਆਦਾ ਵੱਜਿਆ ਨਹੀਂ ਹੁੰਦਾ। ਅਤੇ ਝਾੜੂ ਮਾਰਨਾ ਹੀ ਮੈਨੂੰ ਤਾਂ ਥੋੜ੍ਹਾ ਜਿਹਾ ਲੱਗਦਾ ਔਖਾ, ਅਤੇ ਪੋਚਾ ਤਾਂ ਸਟੈਂਡਿੰਗ ਵਾਲਾ ਹੈਗਾ, ਉਹ ਨਾਲ ਦੀ ਨਾਲ ਹੀ ਵੱਜ ਜਾਂਦਾ, ਉਹਦਾ ਤਾਂ ਇੰਨਾ ਨਹੀਂ ਹੁੰਦਾ ਹੈਗਾ। ਅਤੇ ਬਾਕੀ ਨਾ ਹੁਣ ਆਹ ਹਵਾ ਜ਼ਿਆਦਾ ਵਗਣ ਕਰਕੇ ਨਾ ਆਹ ਸਾਰੀ ਮਿੱਟੀ ਐਂ ਲੱਗਦੀ ਹੈ ਉੱਪਰ ਨਾ ਉਵੇਂ ਚਮਕਦੀ ਹੈ ਮਿੱਟੀ। ਅਤੇ ਫਿਰ ਹੁਣ ਆਪਾਂ ਇਹਨੂੰ ਵੀ ਨਾਲ ਦੀ ਨਾਲ ਨਾ ਸਾਫ਼ ਹੀ ਕਰ ਦਿੰਦੇ ਹਾਂ, ਫਿਰ ਹੀ ਸੋਹਣਾ ਲੱਗੂਗਾ ਝਾੜੂ ਪੋਚਾ ਪੋਚਾ ਮਾਰਿਆ। ਕਿਉਂ ਹੁਣ ਆਪਾਂ ਝਾੜੂ ਤਾਂ ਮਾਰਤਾ, ਝਾੜੂ ਮਾਰ ਕੇ ਅਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਦਿਆਂਗੇ, ਉਸ ਤੋਂ ਬਾਅਦ ਪੋਚਾ ਲਾ ਦਿਆਂਗੇ। ਸਫਾਈਆਂ ਦਾ ਬਹੁਤ ਜ਼ਿਆਦਾ ਹੋ ਜਾਂਦਾ ਕੰਮ। ਜੇ ਇੱਕ ਦਿਨ ਵੀ ਨਾ ਆਪਾਂ ਸਫਾਈ ਕਰੀਏ ਨਾ ਤਾਂ ਇਸ ਤਰ੍ਹਾਂ ਲੱਗਦਾ ਵੀ ਜਿਵੇਂ ਆਪਾਂ ਕਦੇ ਤੇ ਸਫਾਈ ਕੀਤੀ ਨਹੀਂ ਹੁੰਦੀ। ਇੱਕ ਹੁਣ ਆਹ ਰੰਗ ਹੋਇਆ ਨਾ, ਇਹਦੇ ਉੱਤੇ ਤਾਂ ਬਹੁਤ ਜ਼ਿਆਦਾ ਪਤਾ ਲੱਗ ਜਾਂਦਾ ਮਿੱਟੀ ਦਾ ਵੀ ਮਿੱਟੀ ਲੱਗੀ ਹੋਈ ਆ। ਆਹ ਨਾ ਮੈਂ ਪਲਾਸਟਿਕ ਦੀ ਸੀਗੀ ਇਹ ਕੈਟਲ ਜੀ, ਮੈਨੂੰ ਸੋਹਣੀ ਲੱਗੀ ਅਤੇ ਮੈਂ ਨਾ ਇਹਦੇ ਉੱਤੇ ਕਲਰ ਕਰ ਲਿਆ, ਕਲਰ ਕਰਕੇ ਅਤੇ ਇੱਥੇ ਰੱਖਤੀ, ਸੋਹਣੀ ਲੱਗਦੀ ਆ। ਅਤੇ ਇੱਧਰ ਰਸੋਈ ਵਾਲੀਆਂ ਜਿਹੜੀ ਹੈਗੀ ਆ ਬਾਰੀਆਂ, ਇਹ ਸਾਫ਼ ਕਰ ਲੈਂਦੇ ਹਾਂ। ਆਹ ਦੇਖੋ, ਕੱਲ੍ਹ ਵੀ ਇਹ ਸਾਫ਼ ਕੀਤਾ ਸੀਗਾ ਅਤੇ ਅੱਜ ਮੈਨੂੰ ਲੱਗਦਾ ਥੋੜ੍ਹਾ ਬਹੁਤ ਛਿੱਟੇ ਪਏ ਆ ਕੋਣਾ ਦੇ ਕਣੀਆਂ ਦੇ, ਅਤੇ ਉਹਦੇ ਨਾਲ ਹੋਇਆ ਮਿੱਟੀ ਮਿੱਟੀ ਹੋਈ ਪਈ ਆ, ਲੱਗਦਾ ਜਿਵੇਂ ਕਦੇ ਸਫਾਈ ਨਹੀਂ ਕੀਤੀ ਹੁੰਦੀ। ਜਿਹੜੇ ਸ਼ੀਸ਼ੇ ਸ਼ੂਸ਼ੇ ਆ, ਇਹਨਾਂ ਦੇ ਉੱਤੇ ਵੀ ਬਹੁਤ ਜ਼ਿਆਦਾ ਮਿੱਟੀ ਹੁੰਦੀ ਹੈ। ਲਵਾ ਤਾਂ ਲੈਂਦੇ ਹਾਂ, ਫਿਰ ਇਹਦੀ ਸਫਾਈ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਆਹ ਮੇਰੇ ਛੋਟੇ ਛੋਟੇ ਪੋਟ ਹੈਗੇ ਆ ਬੱਤਕਾਂ ਵਾਲੇ, ਇਹਦੇ ਵਿੱਚ ਛੋਟੇ ਛੋਟੇ ਮੈਂ ਬੂਟੇ ਲਾਏ ਆ। ਇਹਦੇ 'ਚ ਵੀ ਅਤੇ ਇਹਦੇ 'ਚ ਵੀ ਸੋਹਣੇ ਲੱਗਦੇ। ਇਹ ਵੀ ਮੇਰੇ ਨਾ ਕਿਚਨ ਦੇ ਬਾਹਰ ਪਏ ਆ, ਬਾਹਰਲੀ ਸਾਈਡ 'ਤੇ ਜਿਹੜੀ ਬਾਰੀ ਦੇ ਨਾਲ। ਇਹਦੇ ਵਿੱਚ ਆਪਣਾ ਕੱਪ ਟੁੱਟ ਗਿਆ ਸੀ, ਇਹ 'ਚ ਮੈਂ ਦੁਪਹਿਰ ਖਿੜੀ ਲਾਤੀ।
ਇਹਦੇ ਹੁਣ ਫਿਰ ਫੁੱਲ ਖਿੜਨ ਲੱਗ ਜਾਣਗੇ। ਇੱਕ ਮੇਰਾ ਗਮਲਾ ਸੀਗਾ ਅਤੇ ਉਹ ਹਨੇਰੀ ਦੇ ਵਿੱਚ ਟੁੱਟ ਗਿਆ। ਅਤੇ ਆਹ ਜਿਹੜੇ ਮੇਰੇ ਆਹ ਵਾਲੇ ਆ ਜਿਹੜੇ ਬੂਟੇ, ਇਹ ਮੈਂ ਰਾਤ ਲਾਏ ਸੀ, ਇਹਦੀ ਵੀਡੀਓ ਤਾਂ ਨਹੀਂ ਬਣਾਈ ਮੈਂ। ਰਾਤ ਇਹਦੀ ਮਿੱਟੀ ਚੇਂਜ ਕਰਕੇ ਅਤੇ ਫਿਰ ਇਹ ਲਾਏ ਸੀ। ਅਤੇ ਆਹ ਹੈਗਾ ਮੱਛੀ ਵਾਲਾ ਪੋਟ, ਅਤੇ ਇਹਦੇ ਵਿੱਚ ਮੈਂ ਦੁਪਹਿਰ ਖਿੜੀ ਲਾਤੀ। ਅਤੇ ਉਹ ਜਿਹੜੇ ਹੈ ਇਹ ਪੋਟ ਆ ਜਿਹੜੇ, ਇਹ ਆਪਾਂ ਨਾ ਇੱਥੇ ਅੰਦਰ ਰੱਖ ਲਾਂਗੇ, ਅੰਦਰ ਹੀ ਇਹ ਸੋਹਣੇ ਲੱਗਣਗੇ ਉਹਦੇ ਉੱਤੇ ਪੌੜੀਆਂ ਦੇ ਉੱਪਰ। ਅਤੇ ਆਹ ਜਿਹੜੇ ਗਮਲੇ ਹੈਗੇ ਆ, ਇਹਨਾਂ ਨੂੰ ਤਾਂ ਜਿੰਨਾ ਮਰਜ਼ੀ ਕਲਰ ਕਰ ਦਿਓ, ਫਿਰ ਉਵੇਂ ਹੀ ਖਰਾਬ ਹੋ ਜਾਂਦੇ ਆ। ਇਹਦੇ ਨਾਲ ਤਾਂ ਚੀਨੀ ਵਾਲੇ ਲੈ ਲਏ ਗਮਲੇ। ਮੈਂ ਥੋੜ੍ਹੇ ਚਿਰ ਬਾਅਦ ਇਹਨਾਂ 'ਤੇ ਕਲਰ ਕਰਦੀ ਹਾਂ, ਫਿਰ ਉਵੇਂ ਹੀ ਹੋ ਜਾਂਦੇ ਆ। ਅਤੇ ਇੱਧਰ ਵਾਲੇ ਬੂਟੇ ਵੀ ਸੋਹਣੇ ਹੋ ਗਏ। ਹਜੇ ਨਾ ਸਾਢੇ ਅੱਠ ਕੁ ਵਜੇ ਦਾ ਟਾਈਮ ਆ ਅਤੇ ਇੰਨੀ ਧੁੱਪ ਸਵੇਰੇ ਸਵੇਰੇ ਹੋ ਗਈ। ਅੱਜ ਆਪਾਂ ਕੱਪੜੇ ਨਹੀਂ ਧੋਤੇ, ਕੱਪੜੇ ਸ਼ਾਮ ਨੂੰ ਧੋਊਂਗੀ, ਡਿਵਾਈਡ ਕਰ ਲਈਦਾ ਕੰਮ ਨੂੰ। ਉਦੋਂ ਨੂੰ ਬੱਚੇ ਆ ਜਾਣਗੇ, ਫਿਰ ਨਾਲ ਉਹ ਵੀ ਯੂਨੀਫਾਰਮ ਵਗੈਰਾ ਵੀ ਧੋਤੀ ਜਾਊਗੀ। ਅਤੇ ਆਹ ਜਿਹੜੀਆਂ ਝਾੜੀਆਂ ਜਿਹੀਆਂ ਨਾ ਹਰੇ ਰੰਗ ਦੀਆਂ, ਇਹ ਗਰਮੀ ਦੇ ਵਿੱਚ ਬਹੁਤ ਸੋਹਣੀਆਂ ਲੱਗਦੀਆਂ, ਹਰਾ ਹਰਾ ਹੁੰਦਾ। ਅਤੇ ਇਹ ਗਰਮੀ ਦੇ ਵਿੱਚ ਸੁੱਕਦੀਆਂ ਵੀ ਨਹੀਂ ਹੈਗੀਆਂ, ਵਧੀਆ ਚੱਲਦੀਆਂ। ਅਤੇ ਇੱਧਰ ਆਪਣੀਆਂ ਪੌੜੀਆਂ ਦੇ ਉੱਤੇ ਮੈਂ ਜਿਹੜੇ ਗਮਲੇ ਸੀ ਉਹ ਸਾਰੇ ਲਿਆ ਕੇ ਰੱਖ ਲਏ ਇੱਥੇ। ਆਹ ਵਾਲੇ ਉਹਨਾਂ ਦੇ ਵਿੱਚ ਜਿਹੜੇ ਲਾਏ ਸੀ ਨਾ, ਉਹ ਮੈਂ ਇੱਥੇ ਰੱਖ ਲਏ। ਅਤੇ ਪੌੜੀਆਂ ਵੀ ਸੋਹਣੀਆਂ ਲੱਗਦੀਆਂ, ਇੰਨੇ ਨਾਲ ਹੀ ਘਰ ਦੀ ਖੂਬਸੂਰਤੀ ਵੱਧ ਜਾਂਦੀ ਹੈ। ਕੋਈ ਜ਼ਰੂਰੀ ਨਹੀਂ ਹੈਗਾ ਕਿ ਆਪਣੇ ਕੋਲ ਬਹੁਤ ਜ਼ਿਆਦਾ ਮਹਿੰਗਾ ਏ ਮਹਿੰਗੀਆਂ ਚੀਜ਼ਾਂ ਹੋਣਗੀਆਂ ਤਾਂ ਆਪਾਂ ਫੇਰ ਹੀ ਘਰ ਨੂੰ ਸਜਾਉਣਾ, ਕੋਈ ਉਸ ਨਾਲ ਕੋਈ ਮਤਲਬ ਨਹੀਂ ਹੁੰਦਾ। ਤੁਸੀਂ ਛੋਟੀਆਂ ਛੋਟੀਆਂ ਚੀਜ਼ਾਂ ਜੋ ਤੁਹਾਡੇ ਕੋਲ ਹੁੰਦੀਆਂ, ਉਹਨਾਂ ਨੂੰ ਸਜਾਉਣ ਦੀ ਕੋਸ਼ਿਸ਼ ਕਰਿਆ ਕਰੋ, ਉਨੇ ਨਾਲ ਹੀ ਘਰ ਸੋਹਣਾ ਲੱਗਦਾ। ਜੇ ਆਪਾਂ ਮਹਿੰਗੀਆਂ ਚੀਜ਼ਾਂ ਲੈ ਕੇ ਵੀ ਆਪਾਂ ਜੇ ਉਹਨਾਂ ਨੂੰ ਸਾਫ਼ ਸਫਾਈ ਨਾ ਕਰਾਂਗੇ ਤਾਂ ਉਹਨਾਂ ਦਾ ਵੀ ਕੋਈ ਫਾਇਦਾ ਨਹੀਂ ਹੁੰਦਾ ਗਾ। ਇਸ ਕਰਕੇ ਇੰਝ ਨਾ ਵੇਖਿਆ ਕਰੋ ਜੇ ਉਹਦੇ ਕੋਲ ਹੈਗੀਆਂ, ਉਹਦੇ ਤਾਂ ਘਰ ਦੀਆਂ ਵੀ ਘਰ ਬਹੁਤ ਸੋਹਣੀਆਂ ਚੀਜ਼ਾਂ ਜਾਂ ਉਹਦਾ ਤਾਂ ਘਰ ਬਹੁਤ ਜ਼ਿਆਦਾ ਸੋਹਣਾ। ਅੱਗੇ ਆਪਣੇ ਘਰ ਕੱਚੇ ਹੀ ਹੁੰਦੇ ਸੀਗੇ ਪਹਿਲਾਂ, ਅਤੇ ਉਹ ਵੇਖੋ ਲਿਪਾ ਪੋਚੀ ਕਰਕੇ ਕਿੰਨੇ ਸੋਹਣੇ ਲੱਗਦੇ ਹੁੰਦੇ ਸੀ ਅਤੇ ਉਹਨਾਂ 'ਚੋਂ ਮਹਿਕ ਆਉਂਦੀ ਹੁੰਦੀ ਸੀ ਮਿੱਟੀ ਦੀ। ਅਤੇ ਆਹ ਵੀ ਮੇਰਾ ਨਾ ਟੁੱਟ ਗਿਆ ਸੀਗਾ ਕੱਪ, ਅਤੇ ਇਹਦੇ ਵਿੱਚ ਵੀ ਮੈਂ ਜੈਡ ਪਲਾਂਟ ਲਾ ਤਾ। ਅਤੇ ਇਹ ਮੇਰਾ ਵਿਆਹ ਵਾਲਾ ਸੋਫਾ, ਅਤੇ ਕਈ ਵਾਰੀ ਮੈਨੂੰ ਕਹਿ ਦਿੰਦੇ ਜੀ ਤੁਸੀਂ ਵੀ ਤੁਸੀਂ ਇਹ ਵੇਚ ਕੇ ਵੇਚ ਦਿਓ, ਤੁਸੀਂ ਹੋਰ ਨਵੇਂ ਲਿਆਓ, ਤੁਸੀਂ ਹੁਣ ਨਵਾਂ ਘਰ ਪਾਇਆ। ਨਹੀਂ ਜੀ, ਮੈਂ ਨਹੀਂ ਵੇਚਦੀ, ਮੇਰੇ ਨਿਸ਼ਾਨੀ ਆ ਮੇਰੇ ਵਿਆਹ ਦੀ, ਅਤੇ ਕਹਿੰਦੇ ਹੁੰਦੇ ਨਾ ਪੇਕਿਆਂ ਦੀ ਨਿਸ਼ਾਨੀ ਆ, ਅਤੇ ਉਹ ਆਪਾਂ ਰੱਖਿਆ ਸਾਂਭ ਕੇ। ਅਤੇ ਜਿਹੜਾ ਦੂਸਰਾ ਹੈਗਾ ਇੱਧਰ ਅੰਦਰ ਪਿਆ ਸੋਫਾ ਆਪਣਾ, ਉਹ ਵੀ ਸਾਂਭ ਕੇ ਰੱਖਿਆ ਹੋਇਆ, ਕਿਉਂਕਿ ਉਹ ਸਾਡੇ ਪਾਪਾ ਜੀ ਦੀ ਜਦੋਂ ਰਿਟਾਇਰਮੈਂਟ ਹੋਈ ਸੀ ਨਾ, ਅਤੇ ਮੇਰੇ ਹਸਬੈਂਡ ਨੇ ਉਹਨਾਂ ਨੂੰ ਲੈ ਕੇ ਦਿੱਤਾ ਸੀ ਇਹ ਵਾਲਾ ਸੋਫਾ। ਉਹਨਾਂ ਨੂੰ ਪਸੰਦ ਆਇਆ ਸੀਗਾ ਤਾਂ ਫਿਰ ਇਹਨਾਂ ਨੇ ਲੈ ਤਾ ਸੀਗਾ, ਕਿਉਂਕਿ ਮਾਂ ਪਿਓ ਹਮੇਸ਼ਾ ਹੀ ਆਪਣੀ ਚੀਜ਼ਾਂ ਲੈ ਕੇ ਦਿੰਦੇ। ਅਤੇ ਹੁਣ ਉਹ ਵੀ ਮੈਂ ਨਾ ਬੜਾ ਉਹਨੂੰ ਸਾਂਭ ਕੇ ਰੱਖਿਆ ਹੋਇਆ। ਅਤੇ ਇੱਧਰ ਆਪਣੇ ਬੁੱਧਾ ਜੀ ਦੀ ਫੋਟੋ ਸੀਗੀਆਂ ਤਿੰਨ ਲੱਗੀਆਂ, ਉਹ ਵੀ ਦੀਵਾਰ 'ਤੇ ਆਪਾਂ ਲਾਤੀਆਂ ਸੀ। ਅਤੇ ਹੁਣ ਆਪਾਂ ਨਹਾ ਨੂਹ ਲਏ, ਨਹਾ ਕੇ ਅਤੇ ਹੁਣ ਆਪਾਂ ਇੱਧਰ ਬਣਾਉਂਦੇ ਹਾਂ ਰੋਟੀ। ਪਹਿਲਾਂ ਦੁੱਧ ਗਰਮ ਕਰ ਲੈਂਦੇ ਹਾਂ, ਦੁੱਧ ਲੈ ਕੇ ਆਂਦਾ ਸੀਗਾ, ਇਹ ਨਾਲ ਹੀ ਆਪਣਾ ਦੁੱਧ ਤੱਤਾ ਕਰ ਲਾਂਗੇ ਅਤੇ ਨਾਲ ਹੀ ਹੁਣ ਆਪਾਂ ਇੱਧਰ ਆਪਣੇ ਵਾਸਤੇ ਫੁਲਕੇ ਲਾ ਲਾਂਗੇ।
ਸਬਜ਼ੀ ਵੀ ਗਰਮ ਕਰ ਲੈਂਦੀ ਹਾਂ ਪਹਿਲਾਂ ਮੈਂ, ਅਤੇ ਨਾਲ ਹੀ ਆਪਾਂ ਦਾਲ ਕਰ ਲਾਂਗੇ। ਖੱਖੜੀ ਮੇਰੀ ਚੀਰ ਕੇ ਰੱਖੀ ਹੋਈ ਆ ਸਵੇਰ, ਕਿਉਂਕਿ ਹੁਣ ਗਰਮੀਆਂ ਦਾ ਸੀਜ਼ਨ ਆ ਅਤੇ ਖੱਖੜੀ, ਖਰਬੂਜਾ ਵੀ ਵੱਧ ਤੋਂ ਵੱਧ ਖਾਇਆ ਕਰੋ। ਅੰਬ ਤਾਂ ਥੋੜ੍ਹੇ ਜਿਹੇ ਗਰਮ ਹੁੰਦੇ ਆ, ਉਹਦੀ ਤਕਸੀਰ ਨਾ ਜਿਹੜੀ ਉਹ ਗਰਮ ਹੁੰਦੀ ਹੈ, ਜਿਹੜੀ ਖੱਖੜੀ ਹੁੰਦੀ ਉਹ ਠੰਡੀ ਹੁੰਦੀ ਹੈ। ਨਾਲੇ ਤੁਹਾਨੂੰ ਫਾਈਬਰ ਮਿਲਦਾ ਉਹਦੇ ਨਾਲ ਖਾਣ ਨੂੰ, ਅਤੇ ਪਾਣੀ ਵੀ ਬਹੁਤ ਉਹਦੇ ਨਾਲ ਮਿਲਦਾ। ਸੱਤਰ ਪਰਸੈਂਟ ਪਾਣੀ ਆਪਣਾ ਖੱਖੜੀ ਖਰਬੂਜਾ ਹੀ ਪੂਰਾ ਕਰ ਦਿੰਦਾ, ਖੱਖੜੀ, ਖਰਬੂਜਾ, ਮਤੀਰਾ, ਨਾਲੇ ਇਹ ਠੰਡੇ ਹੁੰਦੇ ਆ। ਹੁਣ ਆਪਾਂ ਇੱਧਰ ਇਹਨਾਂ ਨੂੰ ਰੋਟੀ ਲਾ ਦਿੰਦੇ ਹਾਂ। ਅਸੀਂ ਦੋਨੇ ਜਾਣੇ ਰਹਿ ਗਏ ਹਾਂ ਘਰੇ, ਅਤੇ ਬਸ ਹੁਣ ਆਪਾਂ ਰੋਟੀ ਲਾ ਲੈਂਦੇ ਹਾਂ। ਅਤੇ ਨਾਲ ਨਾਲ ਆਪਣਾ ਦੁੱਧ ਤੱਤਾ ਹੋਈ ਜਾਂਦਾ। ਮੈਂ ਤਕਰੀਬਨ ਅਸੀਂ ਨੌ ਨੌ ਕੁ ਵਜੇ ਨੂੰ ਰੋਟੀ ਖਾ ਲੈਂਦੇ ਹਾਂ ਸੁਬਾਹ ਦੀ। ਦੁਪਹਿਰੇ ਤਾਂ ਫਿਰ ਅਸੀਂ ਕਦੇ ਘੱਟ ਹੀ ਖਾਂਦੇ ਹਾਂ, ਕਈ ਵਾਰੀ ਖਾ ਲਈ, ਕਦੇ ਨਾ ਖਾ ਲਈ। ਅਤੇ ਸੁਬਾਹ ਆਪਾਂ ਨੌ ਸਾਢੇ ਨੌ ਵਜੇ ਖਾ ਲੈਂਦੇ ਹਾਂ, ਕਿਉਂਕਿ ਪਹਿਲਾਂ ਤਾਂ ਬੱਚੇ ਪਹਿਲਾਂ ਆਪ ਜੋਬ ਕਰਦੇ ਸੀ, ਪਾਪਾ ਹੀ ਜੋਬ ਕਰਦੇ ਸੀਗੇ, ਤਾਂ ਫਿਰ ਸੁਬਾਹ ਤਾਂ ਨਾ ਇਸ ਤਰ੍ਹਾਂ ਸੀਗਾ ਕਿ ਸਵੇਰ ਦਾ ਟਾਈਮ ਹੀ ਆਪਣਾ ਹੈਗਾ ਕਿ ਨੌ ਵਜੇ ਤੋਂ ਪਹਿਲਾਂ ਹੀ ਆਪਾਂ ਰੋਟੀ ਖਾ ਲੈਂਦੇ ਹਾਂ, ਜਾਂ ਨੌ ਵੱਜ ਜਾਂਦੇ ਵੱਧ ਤੋਂ ਵੱਧ। ਅਤੇ ਨਾਲ ਹੀ ਆਪਾਂ ਉੱਧਰ ਦਹੀਂ ਪਾ ਕੇ ਰੱਖ ਲਈ, ਦਾਲ ਪਾ ਕੇ ਰੱਖ ਲਈ, ਅਤੇ ਸਬਜ਼ੀ ਆਪਾਂ ਉੱਧਰ ਹੀ ਰੱਖ ਲਾਂਗੇ। ਦੁੱਧ ਤੱਤਾ ਹੋ ਗਿਆ, ਇਹਨੂੰ ਲਾਹ ਨਾਲ ਨਾਲ ਸਾਰੇ ਕੰਮ ਹੋਈ ਜਾਂਦੇ ਆ। ਇੱਧਰ ਆਪਾਂ ਤਿਆਰ ਕਰ ਲਈ ਰੋਟੀ, ਖੱਖੜੀ ਰੱਖ ਲਈ, ਦਹੀਂ ਅਤੇ ਦਾਲ ਪਾ ਤੀ, ਅਤੇ ਨਾਲ ਹੀ ਆਪਾਂ ਭਿੰਡੀਆਂ ਦੀ ਸਬਜ਼ੀ ਆ, ਇਹ ਆਪਾਂ ਫੜਾ ਦਿੰਦੇ ਹਾਂ। ਅਤੇ ਹੁਣ ਆਪਾਂ ਰੋਟੀ ਲਈ ਖਾ, ਅਤੇ ਮੈਂ ਬਹਿੰਦੀ ਹਾਂ ਦਸ ਥੋੜ੍ਹਾ ਜਿਹਾ ਆਰਾਮ ਕਰੂੰਗੀ ਅੱਧਾ ਘੰਟਾ। ਅਤੇ ਫਿਰ ਯਾਦ ਆ ਗਿਆ ਮੈਨੂੰ ਵੀ ਰੋਟੀਆਂ ਪਈਆਂ ਸੀ, ਆਪਾਂ ਉਹਨਾਂ ਨੂੰ ਚੂਰ ਦਈਏ। ਇਹਨਾਂ ਨੂੰ ਚੂਰ ਕੇ ਨਾ ਅਤੇ ਮੈਂ ਛੋਟੇ ਛੋਟੇ ਜਿਹੜੇ ਪੰਛੀ ਇੱਧਰ ਨਾ ਪਿਛਲੀ ਸਾਈਡ ਨਾ ਬੂਟੇ ਬਾਟੇ ਜਿਹੇ ਲੱਗੇ ਆ, ਉੱਥੇ ਨਾ ਛੋਟੇ ਛੋਟੇ ਜਾਨਵਰ ਫਿਰਦੇ ਹੁੰਦੇ, ਚਿੜੀਆਂ ਹੁੰਦੀਆਂ। ਇੱਕ ਸਾਡੇ ਇੱਥੇ ਆਉਂਦੇ ਹੁੰਦੇ ਆ, ਉਹਨੂੰ ਕੀ ਕਹਿੰਦੇ, ਤਿੱਤਰ ਕਹਿੰਦੇ ਆ, ਤਿੱਤਰ। ਤਿੱਤਰ ਫਿਰਦੇ ਹੁੰਦੇ ਆ ਦੋ ਦੋ ਟਟੀਰੀਆਂ ਫਿਰਦੀਆਂ ਹੁੰਦੀਆਂ, ਦੋ ਤਿੰਨ ਗਟਾਰਾਂ ਹੁੰਦੀਆਂ, ਇੱਥੇ ਫਿਰਦੇ ਹੁੰਦੇ ਆ। ਅਤੇ ਉਹਨਾਂ ਨੂੰ ਨਾ ਮੈਂ ਇਹ ਚੀਜ਼ ਇਹ ਪਾ ਦਿੰਦੀ ਹੁੰਦੀ ਹਾਂ, ਕਈ ਵਾਰੀ ਦਾਣੇ ਪਾ ਦਿੰਦੀ ਹਾਂ, ਕਦੇ ਇਹ ਪਾ ਦਿੰਦੀ, ਰੋਟੀ ਪਾ ਦਿੰਦੀ ਹਾਂ। ਅਤੇ ਉਹ ਫਿਰ ਨਾ ਉੱਥੇ ਪਾਣੀ ਦਾ ਵੀ ਮੈਂ ਇੱਕ ਭਰ ਕੇ ਰੱਖਿਆ, ਕੀ ਨਾਮ, ਮਿੱਟੀ ਦਾ ਹੈਗੇ ਆ ਬਠਲੀਆ ਜਿਹਾ ਹੈਗਾ, ਉਹਦੇ ਵਿੱਚ ਭਰ ਕੇ ਰੱਖਿਆ। ਉਹ ਨਾਲੇ ਤਾਂ ਖਾ ਉੱਥੇ ਪਾਣੀ ਪੀ ਲੈਂਦੇ ਆ ਅਤੇ ਨਾਲ ਨਾਲ ਉਹ ਆਪਦਾ ਚੋਗਾ ਚੁੱਗ ਕੇ ਅਤੇ ਪਾਸੇ ਹੋ ਕੇ ਬਹਿ ਜਾਂਦੇ ਆ, ਅਤੇ ਉਹਨਾਂ ਦਾ ਢਿੱਡ ਭਰ ਜਾਂਦਾ। ਅਤੇ ਇੱਧਰ ਆਪਾਂ ਨਾ ਹੁਣ ਸ਼ਾਮ ਦੇ ਵੱਜ ਕੇ ਚਾਰ, ਸਾਢੇ ਚਾਰ ਹੋ ਗਏ, ਸਾਢੇ ਕੁ ਚਾਰ ਦਾ ਟਾਈਮ ਹੋ ਗਿਆ, ਅਤੇ ਕੱਪੜੇ ਆਪਾਂ ਧੋ ਲਏ, ਮਸ਼ੀਨ ਚੋਂ ਕੱਢ ਲਏ, ਅਤੇ ਆਪਾਂ ਇੱਧਰ ਪਾ ਤੇ ਕੱਪੜੇ ਸਾਰੇ। ਅਤੇ ਜੇ।